ਧਾਰੀਵਾਲ ਵਿਖੇ ਇੱਕ F I R, N D P S the F I R lodge ਹੋਈ ਸੀ, ਸੌ ਕੁਇੰਟਲ ਭੁੱਕੀ ਬਰਾਮਦ ਕੀਤੀ ਸੀ। ਉਹਦੇ ਸਬੰਧ 'ਚ ਫਿਰ ਐਫ ਆਈ ਆਰ ਤੋਂ ਬਾਅਦ ਜਿਹੜੇ ਅ, ਕਰਨੈਲ ਚੰਦ ਅ, ਗੋਗੀ ਹੈ ਡੀਡਾ ਸਾਂਸੀਆਂ ਦਾ, ਉਹਦੇ ਹੀ ਫਿਰ ਅਸੀਂ ਪ੍ਰਾਪਰਟੀ ਦੇ ਵੇਰਵੇ ਵੀ ਇਕੱਠੇ ਕੀਤੇ, ਅਠਾਹਠ ਐਫ ਦੀ ਕਾਰਵਾਈ ਸ਼ੁਰੂ ਕੀਤੀ, ਤੇ ਜਿਸ 'ਚ ਸਾਨੂੰ ਫਿਰ ਉਹ ਉਹਦੀ ਜੋ ਉਹਨੇ ਪ੍ਰਾਪਰਟੀ ਬਣਾਈ ਸੀ, ਉਹਦੇ ਸੰਬੰਧੀ ਅਸੀਂ ਆਪਣਾ ਅਟੈਚਮੈਂਟ ਸੰਬੰਧੀ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਭੇਜਿਆ ਸੀ। ਉਹਨਾਂ ਵੱਲੋਂ ਉਹ ਕੇਸ ਦੀ ਪੂਰੇ ਦੀ ਉਹਨੂੰ ਜਾਂਚ ਕਰਕੇ ਅਤੇ ਜਿਹੜੀ ਅਸੀਂ ਰਿਕੁਐਸਟ ਭੇਜੀ ਸੀ ਉਹਦੇ 'ਤੇ ਫਿਰ ਉਹਨਾਂ ਨੇ ਉਹਦੀ ਪ੍ਰਾਪਰਟੀ ਫਰੀਜ਼ ਕਰਨ ਦੇ ਔਡਰ ਕੀਤੇ ਸੀ, ਅਤੇ ਜਿਹੜੇ ਕਿ ਅੱਜ ਉਹਨਾਂ ਉਸ ਜਿਹੜੀ ਕਾਰਵਾਈ ਆ ਉਹਨੂੰ ਅਮਲ 'ਚ ਲਿਆਂਦਾ ਗਿਆ ਸੀ। ਉਹਦੇ ਪਿੰਡ ਜਾ ਕੇ ਉਹਦੇ ਉਹ ਆਪ ਨਹੀਂ ਸੀ ਘਰ, ਉਹਦੀ ਵਾਈਫ ਸੀਗੀ, ਉਹਨੂੰ ਆਪਾਂ ਉਹਦੇ ਔਡਰ ਦਿੱਤੇ ਅਤੇ ਉਸ ਸੰਬੰਧੀ ਬਾਕੀ ਜੋ ਵੀ ਕਾਨੂੰਨੀ ਪ੍ਰਕਿਰਿਆ ਉਹ ਕੀਤੀ ਜਾ ਰਹੀ ਹੈ।
ਸਰ, ਇਹਦੀ ਕਿੰਨੀ ਪ੍ਰਾਪਰਟੀ ਸੀ?
ਇਹਦੀ ਕਰੀਬ ਅਠੱਤੀ ਲੱਖ ਦੀ ਪ੍ਰਾਪਰਟੀ ਇਹਦੀ ਜਿਹੜੀ ਆ ਉਹ ਅਠੱਤੀ ਲੱਖ ਦੋ ਹਜ਼ਾਰ ਪ੍ਰਾਪਰਟੀ ਦੇ ਜਿਹੜੇ ਸੀਗੇ, ਉਹਦੇ 'ਚ ਇਹਦਾ ਘਰ ਹੈ, ਇਹਦਾ ਇੱਕ ਕੈਂਟਰ ਹੈ, ਮੋਟਰਸਾਈਕਲ ਨੇ ਦੋ ਬੁਲਟ ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਹੈ, ਅਤੇ ਉਹ ਇੱਦਾਂ ਅਠੱਤੀ ਲੱਖ ਟੋਟਲ ਬਣਦਾ। ਉਹ ਉਹਦੀ ਫਰੀਜ਼ ਦੇ ਔਡਰ ਜਿਹੜੇ ਆ ਉਹ ਉਹਨਾਂ ਦੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਇਹਦੇ ਤੇ।